ਪੰਜਾਬ 'ਚ ਪ੍ਰਵਾਸੀਆਂ ਦਾ ਮੁੱਦਾ ਬਹੁਤ ਹੀ ਜ਼ਿਆਦਾ ਗਰਮਾਇਆ ਹੋਇਆ, ਜਿਸ ਨੂੰ ਲੈ ਕੇ ਹਰਿਆਣਾ ਕਮੇਟੀ ਦੇ ਪ੍ਰਧਾਨ ਦੇ ਬਿਆਨ ਵੀ ਸਾਹਮਣੇ ਆਏ ਨੇ। ਪਰ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਪ੍ਰਵਾਸੀ ਦੇ ਵੱਲੋਂ ਹੁਸ਼ਿਆਰਪੁਰ 'ਚ ਛੋਟੇ ਬੱਚੇ ਨਾਲ ਕਾਂਡ ਕੀਤਾ ਗਿਆ, ਜਿਸ ਨੇ ਸਾਰਿਆਂ ਦੇ ਹਿਰਦੇ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਇਸ ਤੋਂ ਬਾਅਦ ਇੱਕ ਪ੍ਰਵਾਸੀ ਮਜ਼ਦੂਰ ਨੇ ਇੱਕ ਅੱਠ ਸਾਲ ਦੇ ਅਪਾਹਜ ਬੱਚੇ ਨੂੰ ਉਸਦੇ ਘਰੋਂ ਅਗਵਾ ਕਰ ਲਿਆ ਤੇ ਉਸ ਨੂੰ ਪਿੰਡ ਦੇ ਕਬਰਸਤਾਨ ਦੇ ਵਿੱਚ ਲੈ ਗਿਆ ਸੀ, ਜਿੱਥੋਂ ਉਸ ਨਾਲ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਬੱਚਾ ਚੀਕਣ ਲੱਗਿਆ ਤਾਂ ਲੋਕਾਂ ਨੇ ਉਸ ਨੂੰ ਛੁਡਵਾਇਆ। ਇਸ ਤੋਂ ਬਾਅਦ ਹੀ ਪ੍ਰਵਾਸੀ ਮਜ਼ਦੂਰ ਨੂੰ ਫੜ ਕੇ ਪੁਲਿਸ ਦੇ ਹਵਾਲੇ ਵੀ ਕਰ ਦਿੱਤਾ ਗਿਆ ਸੀ। ਪੁਲਿਸ ਅਨੁਸਾਰ ਇਹ ਸਾਰੀ ਘਟਨਾ ਦਾ ਸੰਬੰਧ ਜਿਹੜੀ ਇੱਕ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਜਿਹੜੀ ਇਹ ਘਟਨਾ ਹੋਈ ਸੀ। ਤੇ ਇਸ ਦੇ ਨਾਲ ਹੀ ਬੀਤੇ ਦਿਨਾਂ ਦੀ ਗੱਲ ਕਰਦੇ ਹਾਂ ਤਾਂ ਅੰਮ੍ਰਿਤਸਰ ਦੇ ਵੱਲਾ ਇਲਾਕੇ ਦੀ ਸਬਜ਼ੀ ਮੰਡੀ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਇੱਕ ਪੰਜਾਬੀ ਨੌਜਵਾਨ ਤੇ ਸ਼ਰੇਆਮ ਹਮਲਾ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਕੁਝ ਜਥੇਬੰਦੀਆਂ ਦੇ ਵੱਲੋਂ ਧਰਨੇ ਵੀ ਦਿੱਤੇ ਗਏ ਸੀ। ਤੇ ਹੁਣ ਇਸ ਦੇ ਨਾਲ ਹੀ ਤੁਹਾਨੂੰ ਆਪਾਂ ਹਰਿਆਣਾ ਕਮੇਟੀ ਦੇ ਪ੍ਰਧਾਨ ਵੀ ਹਰਿਆਣਾ ਕਮੇਟੀ ਦੇ ਪ੍ਰਧਾਨ ਦੇ ਬਿਆਨ ਵੀ ਸੁਣਾ ਦਿੰਨੇ ਆ।
ਪੰਜਾਬ ਤੇ ਹਰਿਆਣੇ ਦੇ ਵਿੱਚ ਪ੍ਰਵਾਸ ਦਾ ਬ- ਮੁੱਦਾ ਬਹੁਤ ਵੱਡਾ ਰਹਿੰਦਾ ਹੈ। ਪ੍ਰਵਾਸੀ ਆਉਂਦੇ ਵੀ ਵੱਡੀ ਗਿਣਤੀ 'ਚ ਨੇ ਤੇ ਪੰਜਾਬ ਤੇ ਹਰਿਆਣੇ ਦੇ ਲੋਕ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਵੀ ਵੱਡੀ ਗਿਣਤੀ 'ਚ ਨੇ। ਦੋਵਾਂ ਤਰ੍ਹਾਂ ਦੇ ਪ੍ਰਵਾਸ ਨੂੰ ਕਿਵੇਂ ਸਮਝਦੇ ਹੋ?
ਇਸ ਤਰ੍ਹਾਂ ਜੀ ਇੱਕ ਬੜਾ ਕ੍ਰਿਟੀਕਲ ਜਿਹਾ ਕੁਐਸਚਨ ਹੈ, ਕਿਉਂਕਿ ਸਾਨੂੰ ਜ਼ਰੂਰਤ ਕਰਕੇ ਉਹਨਾਂ ਨੂੰ ਮੰਗਾਉਣਾ ਪੈਂਦਾ। ਸਾਡੇ ਆਪਣੇ ਬੱਚੇ ਬਾਹਰ ਚਲੇ ਗਏ, ਸਾਡੇ ਬਿਜ਼ਨਸ, ਸਾਡੀਆਂ ਖੇਤੀਬਾੜੀਆਂ ਵਾਸਤੇ ਸਾਨੂੰ ਪ੍ਰਵਾਸੀਆਂ ਦੀ ਲੋੜ ਪੈਂਦੀ ਏ, ਉਹ ਆਉਂਦੇ ਨੇ। ਨਾ ਸਾਰੇ ਪ੍ਰਵਾਸੀ ਗਲਤ ਹੋ ਸਕਦੇ ਨੇ ਤੇ ਨਾ ਹੀ ਸਾਰੇ ਲੋਕ ਗਲਤ ਹੋ ਸਕਦੇ ਨੇ। ਇਸ ਕਰਕੇ ਤੇ ਦੁਨੀਆ ਜਿਉਂਦੀ ਬਣੀ ਹੈ, ਕੋਈ ਲੋਕ ਗਲਤ ਹੁੰਦੇ ਨੇ। ਮੈਂ ਇਹ ਗੱਲ ਕਹਿਣਾ ਵਾਂ ਕਿ ਜੋ ਵੀ ਪ੍ਰਵਾਸੀ ਗਲਤ ਹੋਵੇ ਜਾਂ ਆਪਣਾ ਕੋਈ ਗਲਤ ਹੋਵੇ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਉਹਨੂੰ ਉਹਦਾ ਭੁਗਤਣਾ ਚਾਹੀਦਾ ਤਾਂ ਕਿ ਦੂਜੇ ਲੋਕਾਂ ਨੂੰ ਉਹ ਤੋਂ ਸਬਕ ਮਿਲੇ ਕਿ ਜੇ ਕੋਈ ਗਲਤ ਕੰਮ ਹੋਵੇਗਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
ਪ੍ਰਵਾਸੀਆਂ ਦੇ ਮੁੱਦੇ ਤੇ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਦੇ ਬਿਆਨ ਵੀ ਤੁਹਾਨੂੰ ਸੁਣਾਵਾਂਗੇ, ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਪ੍ਰਵਾਸੀਆਂ ਦੇ ਮਸਲੇ ਤੇ ਖੁੱਲ੍ਹ ਕੇ ਗੱਲਬਾਤ ਕੀਤੀ ਸੀ। ਉਹਨਾਂ ਨੇ ਸਿੱਧੇ ਤੌਰ ਤੇ ਇਹ ਸਪਸ਼ਟ ਕਰ ਦਿੱਤਾ ਸੀ ਕਿ ਹੁਸ਼ਿਆਰਪੁਰ ਵਿੱਚ ਹੋਏ ਵਹਿਸ਼ੀ ਕਤਲਕਾਂਡ ਦੇ ਮੁਲਜ਼ਮਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇਗੀ। ਇਸ ਦੇ ਨਾਲ ਹੀ ਉਹਨਾਂ ਨੇ ਇਸ ਮਸਲੇ ਤੇ ਕਾਂਗਰਸੀ ਆਗੂਆਂ ਦੇ ਵੱਖੋ ਵੱਖਰੇ ਬਿਆਨਾਂ ਤੇ ਨਿਸ਼ਾਨੇ ਵੀ ਵਿੰਨੇ ਸੀ। ਉਹਨਾਂ ਨੇ ਕਿਹਾ ਕਿ ਆਪਣੇ ਸੰਬੋਧਨ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ ਸੀ ਕਿ ਹੁਸ਼ਿਆਰਪੁਰ ਵਿੱਚ ਬੜੀ ਬੇਰਹਿਮੀ ਤੇ ਗੈਰ ਮਨੁੱਖੀ ਤਰੀਕੇ ਨਾਲ ਕਤਲ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਫਾਸਟ ਟਰੈਕ ਅਦਾਲਤ ਰਾਹੀਂ ਮੁਲਜ਼ਮ ਨੂੰ ਸਖਤ ਤੋਂ ਸਖਤ ਸਜ਼ਾ ਮਿਲੇਗੀ। ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਕਿਹਾ ਸੀ ਕਿ ਅਪਰਾਧੀ ਦਾ ਕੋਈ ਧਰਮ, ਜਾਤ ਜਾਂ ਦੇਸ਼ ਜਾਂ ਪ੍ਰਦੇਸ਼ ਨਹੀਂ ਹੁੰਦਾ। ਜੇ ਕੋਈ ਕਾਨੂੰਨ ਨੂੰ ਹੱਥ ਦੇ ਵਿੱਚ ਲੈਂਦਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਚਾਹੇ ਉਹ ਕਿਤੇ ਦਾ ਵੀ ਰਹਿਣ ਵਾਲਾ ਹੋਵੇ। ਉਹਨਾਂ ਨੇ ਕਿਹਾ ਕਿ ਜੇ ਕੋਈ ਜੁਰਮ ਕਰਦਾ ਤਾਂ ਅਸੀਂ ਉਸ ਨੂੰ ਹੋਰ ਸੂਬਿਆਂ ਤੋਂ, ਜਿਹੜਾ ਦੇਸ਼ ਤੋਂ ਵੀ ਕਾਬੂ ਕਰ ਲੈਂਦੇ ਹਾਂ। ਤੇ ਹੁਣ ਤੁਹਾਨੂੰ ਦੀਪ ਸਿੱਧੂ ਦੇ ਭਰਾ ਯਾਨੀ ਕਿ ਮਨਦੀਪ ਸਿੱਧੂ ਦੇ ਬਿਆਨ ਵੀ ਸੁਣਾ ਦਿੰਨੇ ਹਾਂ।
ਪੰਜਾਬ ਦੇ ਵਿੱਚ ਪ੍ਰਵਾਸ ਦਾ ਮੁੱਦਾ ਬਹੁਤ ਵੱਡਾ ਹੈ, ਪ੍ਰਵਾਸੀ ਆਉਂਦੇ ਵੀ ਵੱਡੀ ਗਿਣਤੀ 'ਚ ਨੇ ਤੇ ਇੱਥੋਂ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਬਾਹਰ ਵੀ ਜਾਂਦੇ ਨੇ। ਇਹ ਚੀਜ਼ ਨੂੰ ਕਿਵੇਂ ਸਮਝਦੇ ਹੋ ਤੁਸੀਂ?
ਦੇਖੋ, ਜਿਹੜਾ ਜੇ ਕੋਈ ਆਪਣੇ ਕੋਲ ਇਨਫਰਾਸਟ੍ਰਕਚਰ ਹੋਊਗਾ, ਸਰਕਾਰਾਂ ਆਪਾਂ ਨੂੰ ਕੁਛ ਇਹੋ ਜਿਹਾ ਸਿਸਟਮ ਬਣਾ ਕੇ ਦੇਣਗੀਆਂ ਵੀ ਆਪਣੇ ਨੌਜਵਾਨ ਇੱਥੋਂ ਨਾ ਜਾਣ। ਜੇ ਉਹ ਜਾਂਦੇ ਆ, ਸਪੇਸ ਖਾਲੀ ਹੁੰਦੀ ਆ, ਤੇ ਕੋਈ ਲਾਅ ਇਹੋ ਜਿਹਾ ਹੋਣਾ ਚਾਹੀਦਾ ਵੀ ਜਿਹੜੇ ਪ੍ਰਵਾਸੀ ਇੱਥੇ ਆਉਂਦੇ ਆ, ਜਿਵੇਂ ਪੰਜਾਬ ਲਈ ਆ ਵੀ ਪੰਜਾਬ ਦੇ ਹੋਰ ਕਿਤੇ ਜਾ ਕੇ ਆਪਾਂ ਲੈਂਡ ਨਹੀਂ ਬਾਏ ਕਰ ਸਕਦੇ, ਆਪਣੇ ਕੋਲੇ ਉਹ ਰਾਈਟਸ ਨਹੀਂ ਹੈਗੇ ਹੋਰ ਸਟੇਟਾਂ ਨੇ ਦਿੱਤੇ ਹੋਏ, ਤੇ ਉਹ ਰਾਏ ਆਪਾਂ ਨੂੰ ਵੀ ਕੁਛ ਇਹੋ ਜਿਹਾ ਕਾਨੂੰਨ ਚਾਹੀਦਾ ਗਾ ਵੀ ਹੋਰ ਸਟੇਟਾਂ ਵਾਲੇ ਇੱਥੇ ਆ ਕੇ ਕੰਮ ਕਰ ਸਕਣ, ਨਾ ਉਹ ਜ਼ਮੀਨ ਲੈ ਸਕਣ, ਨਾ ਉਹ ਵੋਟ ਬਣਾ ਸਕਣ। ਜੇ ਇਹ ਸਿਸਟਮ ਆਪਣਾ ਸਿਸਟਮ ਹਿੱਲ ਗਿਆ ਤਾਂ ਜਿਹੜੀ ਪੰਜਾਬ ਦੀ ਖੁਦ ਮੁਖਤਿਆਰੀ ਆ ਜਾਂ ਪੰਜਾਬ ਦੀ ਹੋਂਦ ਆ, ਜਿਵੇਂ ਬ- ਬਾਈ ਗੱਲ ਕਰਦਾ ਹੁੰਦਾ ਸੀ, ਉਹ ਆਪਣੇ ਤੋਂ ਖੁੱਸ ਜੂਗੀ। ਇਸ ਚੀਜ਼ ਤੇ ਆਪਾਂ ਨੂੰ ਅੱਜ ਡਟ ਕੇ ਖੜੇ ਹੋ ਕੇ ਸਾਥ ਦੇਣਾ ਚਾਹੀਦਾ।